ਦਿਨ ਦਿਹਾੜੇ ਚੋਰਾਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਸਿਲੰਡਰ ਅਤੇ ਕੁਝ ਨਕਦੀ ਲੈ ਕੇ ਚੋਰ ਹੋਏ ਫਰਾਰ। ਦਿਨ ਦਿਹਾੜੇ ਚੋਰਾਂ ਨੇ ਬਣਾਇਆ ਘਰ ਨੂੰ ਆਪਣਾ ਨਿਸ਼ਾਨਾ। ਅੱਜ ਤਾਜ਼ਾ ਮਾਮਲਾ ਦੇਖਣ ਨੂੰ ਸਾਹਮਣੇ ਆਇਆ ਹੈ ਗੁਰਾਇਆ ਥਾਣਾ ਅਧੀਨ ਪਿੰਡ ਪੈਂਦੇ ਸੰਗ ਢੇਸੀਆਂ ਦਾ, ਜਿੱਥੇ ਕਿ ਚੋਰਾਂ ਵੱਲੋਂ ਦਿਨ ਦਿਹਾੜੇ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਹੋਏ ਮੌਕੇ ਤੋਂ ਫਰਾਰ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਘਰ ਮਾਲਕ ਤਰਨਜੀਤ ਸਿੰਘ ਨੇ ਦੱਸਿਆ ਕਿ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਹੋਇਆ ਸੀ। ਜਦੋਂ ਮੈਂ ਘਰ ਸ਼ਾਮ ਨੂੰ ਵਾਪਸ ਆ ਕੇ ਵੇਖਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸਨ ਅਤੇ ਇੱਕ ਸਿਲੰਡਰ, ਕੁਝ ਪਿੱਤਲ ਦੇ ਭਾਂਡੇ ਅਤੇ ਪੰਜ ਹਜ਼ਾਰ ਨਕਦੀ ਲੈ ਕੇ ਚੋਰ ਫਰਾਰ ਹੋ ਗਏ ਸਨ ਅਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਅਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਚੋਰਾਂ ਤੇ ਕੀਤੀ ਜਾਵੇ। ਪਿੰਡ ਸੰਗ ਢੇਸੀਆਂ ਤੋਂ ਪਵਨ ਪਨੋਟ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੇ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਤਰਨ ਸਿੰਘ ਹੈ, son of Harbhajan Singh ਹੈ, ਪਿੰਡ ਸੰਗ ਢੇਸੀਆਂ। ਤਾਂ ਮੈਂ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਸਵੇਰੇ, ਆਪਣੇ ਘਰ ਨੂੰ ਜਿੰਦਾ ਲਾ ਕੇ ਜਦ ਵਾਪਸ ਸਾਢੇ ਪੰਜ ਛੇ ਵਜੇ ਆਇਆ ਮੈਂ, ਮੇਰੇ ਘਰ 'ਚ ਕੱਪੜੇ ਖਿਲਰੇ ਪਏ ਸੀ, ਸਿਲੰਡਰ ਗਾਇਬ ਸੀ, ਤਾਂ ਇੱਕ ਭਾਂਡੇ ਪਿੱਤਲ ਦੇ ਸੀ, ਪੰਜ ਹਜ਼ਾਰ ਰੁਪਏ ਕੈਸ਼ ਸੀ, ਮੈਨੂੰ ਸੈਲਰੀ ਮਿਲੀ ਸੀ ਕੱਲ੍ਹ, ਉਹ ਘਰ 'ਚੋਂ ਗਾਇਬ ਸੀ।
ਕਿਸੇ ਤੇ ਸ਼ੱਕ ਵਗੈਰਾ ਹੈਗਾ ਤੁਹਾਨੂੰ?
ਮੈਂ ਮੈਂ ਕਿਸੇ ਮੈਂ ਤਾਂ ਕੰਮ ਤੇ ਗਿਆ ਸੀ, ਮੈਨੂੰ ਕਿਸੇ ਤੇ ਮੈਂ ਨਹੀਂ ਸ਼ੱਕ ਤੇ ਨਾ ਮੈਂ ਕਿਸੇ ਨੂੰ ਦੇਖਿਆ। ਮੈਂ ਸਾਢੇ ਪੰਜ ਛੇ ਕੁ ਵਜੇ ਕੰਮ ਤੋਂ ਆਇਆ, ਜਦ ਦੇਖਿਆ ਤਾਂ ਮੇਰੇ ਘਰ ਖਿਲਾਰਾ ਪਿਆ ਸੀ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ, ਕੈਮਰੇ ਵਗੈਰਾ?
ਨਹੀਂ, ਕੁਛ ਨਹੀਂ, ਮੈਂ ਸਾਡੇ ਲਾਗੇ ਕੈਮਰੇ ਹੈ ਨਹੀਂ ਗੇ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਤੁਸੀਂ?
ਨਹੀਂ, ਗੱਲ ਕੰਮ ਤੋਂ ਹੋਣਾ, ਕਿਹੜੇ ਵੇਲੇ ਸ਼ਿਕਾਇਤ ਕਰਾਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਹ ਕੰਮ ਚੋਰਾਂ ਦੀ ਨੱਥ ਪਾਈ ਜਾਵੇ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਗਰੀਬ ਬੰਦਾ ਕਾਰਖਾਨੇ ਕੰਮ ਕਰਦਾ ਵਾ।
Thank you.